ਖਾਲਸੇ ਨੂੰ ਸਤਿਗੁਰ ਸੱਚੇ ਪਾਤਸ਼ਾਹ ਨੇ ਇਹੋ ਜਿਹਾ ਰੂਪ ਦਿੱਤਾ ਹੈ ਵੀ ਚਾਹ ਕੇ ਵੀ ਭੀੜ ਦੇ ਵਿੱਚ ਖਾਲਸਾ ਨਹੀਂ ਲੁਕ ਸਕਦਾ। ਤੇ ਅਸੀਂ ਰੂਪ ਹੀ ਉਹਨਾਂ ਦਾ ਧਾਰਨ ਕਰ ਲਿਆ ਜਿਹੜੇ ਭੀੜਾਂ ਦੇ ਵਿੱਚ ਭੀੜ ਬਣ ਗਏ, ਸਾਡਾ ਨਿਆਰਾਪਣ ਗਵਾਚ ਗਿਆ। ਇਸ ਇਲਾਕੇ ਦੇ ਵਿੱਚ ਸਾਡਾ ਦੂਜੀ ਤੀਜੀ ਵਾਰ ਆਉਣਾ ਹੋਇਆ। ਸਤਿਗੁਰ ਸੱਚੇ ਪਾਤਸ਼ਾਹ ਦੀ ਕਿਰਪਾ ਹੈ। ਹੁਣ ਕੁਝ ਨੌਜਵਾਨ ਬਾਹਰੋਂ ਮੁੜ ਰਹੇ ਨੇ, ਉਹਨਾਂ ਨੂੰ ਵੀ ਉਹ ਵਧਾਈ ਦੇ ਪਾਤਰ ਨੇ। ਉਹਨਾਂ ਨੇ ਦੇਖੋ ਪੱਥਰ ਚੱਟ ਲਿਆ। ਉਹ ਕਹਿੰਦੇ ਮੱਛੀ ਪੱਥਰ ਚੱਟ ਕੇ ਮੁੜਦੀ ਹੈ। ਜਿਹੜੇ ਅੱਜ ਤਿਆਰੀਆਂ ਕਸੀ ਫਿਰਦੇ ਨੇ, ਕਮਰ ਕੱਸੇ ਕਸੀ ਫਿਰਦੇ ਵੀ ਅਸੀਂ ਵਿਦੇਸ਼ਾਂ 'ਚ ਜਾ ਕੇ ਮਰਨਾ ਹੈ, ਉਹਨਾਂ ਨੂੰ ਬੇਨਤੀ ਹੈ ਵੀ ਜਿਹੜੇ ਉੱਥੇ ਨੇ ਉਹਨਾਂ ਨਾਲ ਸਲਾਹ ਕਰ ਲਓ, ਤੇ ਜਿਹੜੇ ਉੱਥੇ ਵੀ ਨੇ ਉਹ ਵੀ ਇਮਾਨਦਾਰੀ ਨਾਲ ਦੱਸਣ ਵੀ ਅਸੀਂ ਉੱਥੇ ਜਾ ਕੇ ਪੈਸਾ ਬੇਸ਼ੱਕ ਕਮਾ ਲਿਆ, ਪਰ ਉੱਥੇ ਜਾ ਕੇ ਜੇ ਧਰਮ ਗਵਾ ਲਿਆ ਤੇ ਫਿਰ ਉੱਥੋਂ ਉੱਜੜ ਕੇ ਪਾਕਿਸਤਾਨ ਤੋਂ ਕੀ ਆਉਣ ਦੀ ਲੋੜ ਸੀ? ਫਿਰ ਸਦੀਆਂ ਅਸੀਂ ਜੰਗਲਾਂ ਦੇ ਵਿੱਚ ਬਤੀਤ ਕੀਤੀਆਂ। ਸਤਿਗੁਰ ਸੱਚੇ ਪਾਤਸ਼ਾਹ ਨੇ ਚਾਰ ਜੰਗਾਂ ਲੜੀਆਂ ਛੇਵੇਂ ਪਾਤਸ਼ਾਹ ਨੇ। ਉਹ ਜੰਗਾਂ ਕਰਨ ਦੀ ਲੋੜ ਕੀ ਸੀ? ਸਮਝੌਤਾ ਕਰ ਲੈਂਦੇ, ਇਸਲਾਮ ਕਬੂਲ ਕਰ ਲੈਂਦੇ। ਜੇ ਅਸੀਂ ਗੁਰੂ ਨੂੰ ਅੱਜ ਇਹੋ ਹੀ ਦਿਨ ਵਿਖਾਉਣੇ ਸੀ ਵੀ ਉਹਨਾਂ ਦੇ ਧੀਆਂ ਪੁੱਤਰ ਕਦੀ ਕਿਸੇ ਡੇਰੇਦਾਰ ਦੇ ਪਿੱਛੇ ਲੱਗ ਤੁਰਨ, ਕਦੀ ਕਿਸੇ ਪਖੰਡੀ ਸਾਧ ਦੇ ਪਿੱਛੇ ਲੱਗ ਤੁਰਨ, ਤੇ ਫਿਰ ਸਤਿਗੁਰ ਸੱਚੇ ਪਾਤਸ਼ਾਹ ਨੇ ਜਿਹੜੀ ਏਡੀ ਘਾਲਣਾ ਘਾਲੀ ਹੈ, ਏਡੇ ਏਡੇ ਸਥਾਨ ਸਿਰਜੇ ਨੇ ਮੀਰੀ ਪੀਰੀ ਦੇ ਮਾਲਕ ਨੇ, ਸਾਨੂੰ ਅਕਾਲ ਦਾ ਤਖਤ ਦਿੱਤਾ ਹੈ ਵੀ ਅਸੀਂ ਕਿਸੇ ਹੋਰ ਤਖਤ ਦੇ ਗੁਲਾਮ ਨਾ ਹੋਈਏ। ਪਰ ਸਾਡੀ ਦਸ਼ਾ ਕੀ ਹੈ? ਤਖਤ ਛੱਡੋ, ਅਸੀਂ ਕਿਸੇ ਐਮਐਲਏ ਦੇ ਗੁਲਾਮ ਬਣ ਜਾਂਦੇ, ਕਦੀ ਕਿਸੇ ਐਮਪੀ ਦੇ, ਕਦੀ ਕਿਸੇ ਲੀਡਰ ਦੇ, ਕਦੀ ਕਿਸੇ ਰਾਜਨੀਤਿਕ ਦੇ। ਜੇ ਸਤਿਗੁਰ ਸੱਚੇ ਪਾਤਸ਼ਾਹ ਨੇ ਸਾਨੂੰ ਅਕਾਲੀ ਬਣਾਇਆ, ਅਕਾਲੀ ਸ਼ਬਦ ਅੱਜ ਬਹੁਤ ਪਿੱਟਿਆ ਗਿਆ ਹੈ। ਉਹ ਕਹਿੰਦੇ ਅਕਾਲੀ ਹੋਣਾ ਸ਼ਰਮ ਵਾਲੀ ਗੱਲ ਹੈ। ਅਕਾਲੀ ਸ਼ਬਦ ਦਾ ਅਰਥ ਹੈ ਜਿਹੜਾ ਕਾਲ ਦਾ ਗੁਲਾਮ ਨਹੀਂ, ਜਿਹੜਾ ਅਕਾਲ ਦਾ ਗੁਲਾਮ ਹੈ, ਜਿਹੜਾ ਸਮੇਂ ਨਾਲ ਬਦਲਦਾ ਨਹੀਂ। ਅੱਜ ਦੇ ਅਕਾਲੀ ਅਕਾਲੀ ਰਹੇ ਨਹੀਂ, ਪਰ ਨੌਜਵਾਨੋ, ਇਹ ਕਿਸੇ ਕੋਲ ਕਾਪੀਰਾਈਟ ਨਹੀਂ ਹੈਗਾ ਵੀ ਉਹੋ ਹੀ ਅਕਾਲੀ ਨੇ। ਅਕਾਲੀ ਬਿਰਤੀ ਹੈ, ਅਕਾਲੀ ਪਛਾਣ ਹੈ, ਜਿਹਨੂੰ ਬਹਾਲ ਕਰਨਾ ਹਰ ਸਿੱਖ ਦੀ ਜ਼ਿੰਮੇਵਾਰੀ ਹੈ। ਇਹ ਮੈਂ ਰਾਜਨੀਤਿਕ ਪਾਰਟੀ ਦੀ ਗੱਲ ਨਹੀਂ ਕਰਦਾ, ਮੈਂ ਅਕਾਲੀ ਹੋਣ ਦੀ ਗੱਲ ਕਰਦਾ। ਜੇ ਅਕਾਲੀ ਹੋ ਜਾਈਏ ਤੇ ਕਿਸੇ ਦੁਨਿਆਵੀ ਤਖਤ ਤੋਂ ਅਸੀਂ ਘਬਰਾ ਨਹੀਂ ਸਕਦੇ। ਜੇ ਅਕਾਲੀ ਹੋ ਜਾਈਏ ਤੇ ਦੁਨੀਆ ਦੀ ਕੋਈ ਤਾਕਤ ਸਾਨੂੰ ਰਾਜ ਕਰਨ ਤੋਂ ਨਹੀਂ ਰੋਕ ਸਕਦੀ, ਕੋਈ ਗੁਲਾਮ ਨਹੀਂ ਬਣਾ ਸਕਦੀ। ਅੱਜ ਸਾਡੀ ਦਸ਼ਾ ਇਹ ਹੈ ਵੀ ਅਸੀਂ ਸਤਿਗੁਰ ਤੋਂ ਮੁਖ ਮੋੜਿਆ। ਗੁਰੂ ਨੇ ਇਹ ਕਿਹਾ ਸੀ ਨਾ, ਜਬ ਲਗ ਖਾਲਸਾ ਰਹੇ ਨਿਆਰਾ, ਤਬ ਲਗ ਤੇਜ ਦਿਉ ਮੈਂ ਸਾਰਾ। ਤੇ ਨਾਲ ਇਹ ਵੀ ਕਿਹਾ ਸੀ, ਜਬ ਇਹ ਗਏ ਵਿਪਰਨ ਕੀ ਰੀਤ, ਮੈਂ ਨਾ ਕਰੂੰ ਇਨਕੀ ਪ੍ਰਤੀਤ। ਦੱਸੋ ਕਿਹੜੀ ਐਸੀ ਵਿਪਰ ਦੀ ਰੀਤ ਹੈ ਜਿਹੜੀ ਅਸੀਂ ਨਹੀਂ ਪਾਲਣਾ ਕੀਤੀ? ਅਸੀਂ ਉਹਨਾਂ ਦੇ ਨਕਸ਼ੇ ਕਦਮਾਂ ਤੇ ਚੱਲੇ ਆਂ ਜਿਨ੍ਹਾਂ ਸਾਡੇ ਤਖਤ ਢਾਏ ਐ, ਅਸੀਂ ਉਹਨਾਂ ਦੀਆਂ ਜੁੱਤੀਆਂ ਚੱਟੀਆਂ। ਤੇ ਅੱਜ ਦਸ਼ਾ ਕੀ ਆਣ ਪਈ ਹੈ? ਨਾ ਘਰ ਦੇ ਰਹੇ ਆਂ, ਨਾ ਘਾਟ ਦੇ। ਅਨੰਦਪੁਰ ਤੋਂ ਵੀ ਨਿਕਲ ਆਏ ਵੀ ਸ਼ਾਇਦ ਦਿੱਲੀ ਦੇ ਵਿੱਚ ਵਸ ਜਾਈਏ, ਦਿੱਲੀ ਵਰਗੇ ਹੋ ਜਾਈਏ। ਨਾ ਉਹਨਾਂ ਸਾਨੂੰ ਰੱਖਿਆ, ਨਾ ਉਸ ਜੋਗੇ ਰਹੇ ਆਂ। ਪਰ ਸਤਿਗੁਰ ਸੱਚਾ ਪਾਤਸ਼ਾਹ ਬੜਾ ਦਿਆਲੂ ਹੈ। ਅੱਜ ਵੀ ਜੇ ਸਤਿਗੁਰ ਸੱਚੇ ਪਾਤਸ਼ਾਹ ਅੱਗੇ ਅਰਦਾਸ ਇਹੋ ਹੀ ਕਰੀਏ, ਵੀ ਸਤਿਗੁਰ ਸੱਚੇ ਪਾਤਸ਼ਾਹ ਜੀਓ, ਅਸੀਂ ਭੁੱਲਣਹਾਰ ਆਂ, ਤੁਸੀਂ ਬਖਸ਼ਣਹਾਰ ਜੋ, ਅਸੀਂ ਭੁੱਲਾਂ ਕੀਤੀਆਂ। ਮਨੁੱਖ ਭੁੱਲਾਂ ਕਰਦਾ ਹੈ, ਕੇਵਲ ਗੁਰੂ ਅਕਾਲ ਪੁਰਖ ਰੂਪ ਭੁੱਲਾਂ ਨਹੀਂ ਕਰਦਾ। ਭੁੱਲਣ ਅੰਦਰ ਸਭ ਕੋ ਅਭੁੱਲ ਗੁਰੂ ਕਰਤਾਰ। ਸੋ ਜੇ ਅਸੀਂ ਭੁੱਲਾਂ ਕੀਤੀਆਂ, ਸਾਨੂੰ ਬਖਸ਼ੋ, ਸਾਨੂੰ ਕਿਰਪਾ ਕਰਕੇ ਆਪਣੇ ਨਾਮ ਨਾਲ ਜੋੜੋ, ਸਾਨੂੰ ਕਿਰਪਾ ਕਰਕੇ ਧਰਮ ਨਾਲ ਜੋੜੋ, ਦੀਨ ਚ ਪੱਕਿਆਂ ਕਰੋ, ਸਾਡੇ ਤੇ ਕਿਰਪਾ ਕਰੋ, ਸਾਨੂੰ ਇੰਨੇ ਕੁ ਬਲਵਾਨ ਬਣਾ ਦਿਓ ਵੀ ਜਦੋਂ ਕੌਮ ਲਈ ਸੰਘਰਸ਼ ਕਰਨਾ ਪੈ ਜਾਵੇ, ਲਕੀਰ ਖਿੱਚਣੀ ਪੈ ਜਾਵੇ, ਜਿਹੜੀ ਬਾਬਾ ਦੀਪ ਸਿੰਘ ਨੇ ਖਿੱਚੀ ਸੀ, ਜੇ ਉਹ ਲਕੀਰ ਖਿੱਚਣੀ ਪੈ ਜਾਵੇ ਖਾਲਸਾ ਜੀ, ਤੇ ਲਕੀਰ ਖਿੱਚ ਕੇ ਘੱਟੋ ਘੱਟ ਇੰਨਾ ਬਲ ਸਤਿਗੁਰ ਬਖਸ਼ ਦੇਣ ਵੀ ਉਹ ਲਕੀਰ ਟੱਪ ਜਾਈਏ। ਉਸ ਤੋਂ ਬਾਅਦ ਚ ਇਹ ਤਾਂ ਟੱਪੀ ਜਾਣੀ ਹੈ। ਕਈ ਕਹਿੰਦੇ ਵੀ ਤੁਸੀਂ ਹਰ ਥਾਂ ਮਰਨ ਦੀ ਗੱਲ ਕਰਦੇ ਜੋ। ਨੌਜਵਾਨੋ, ਮਰਨ ਦੀ ਗੱਲ ਤਾਂ ਕਰੀਦੀ ਹੈ, ਸਾਡੇ ਮਨ ਦੇ ਵਿੱਚ ਮੌਤ ਦਾ ਭੈ ਵੜ ਚੁੱਕਾ ਹੈ। ਮੌਤ ਦਾ ਭੈ ਇੱਕ ਐਸਾ ਭੈ ਹੈ, ਜੇ ਤੇ ਡਰਿਆਂ ਮੌਤ ਤੋਂ ਮੌਤ ਨਹੀਂ ਆਉਂਦੀ ਤੇ ਮੈਂ ਕਹਿੰਦਾ ਤੁਸੀਂ ਸੱਚੇ ਜੋ, ਡਰਨਾ ਚਾਹੀਦਾ ਹੈ। ਪਰ ਜੇ ਡਰਿਆਂ ਵੀ ਆ ਜਾਂਦੀ ਹੈ, ਇੱਥੇ ਆਪਾਂ ਵੱਡੇ ਵੱਡੇ ਸੂਰਮੇ ਮਰਦੇ ਵੇਖ ਲਏ, ਵੱਡੇ ਵੱਡੇ ਡਰਪੋਕ ਵੀ ਮਰਦੇ ਵੇਖੇ ਤੇ ਵੱਡੇ ਵੱਡੇ ਸੂਰਮੇ ਬਹਾਦਰ ਵੀ ਮਰਦੇ ਵੇਖੇ। ਦੋਨਾਂ ਦੀ ਮੌਤ 'ਚ ਫਰਕ ਹੈ। ਅੱਜ ਜਦੋਂ ਕੋਈ ਨੌਜਵਾਨ ਨਾੜ 'ਚ ਨਸ਼ੇ ਦਾ ਟੀਕਾ ਲਾ ਕੇ ਮਰਦਾ ਹੈ, ਮੈਨੂੰ ਉਸ ਗੱਲ ਦਾ ਦੁੱਖ ਹੈ, ਮੌਤ ਦਾ ਦੁੱਖ ਨਹੀਂ। ਜਿਸ ਤਰੀਕੇ ਨਾਲ ਅਸੀਂ ਮੌਤ ਨੂੰ ਚੁਣ ਰਹੇ ਹਾਂ, ਇਸ ਗੱਲ ਦਾ ਦੁੱਖ ਹੈ। ਜੇ ਮਰਨਾ ਹੈ ਤੇ ਮਰਨਾ ਕਿਵੇਂ ਹੈ? ਕਬੀਰ ਮੋਹਿ ਮਰਨੇ ਕਾ ਚਾਉ ਹੈ, ਮਰੋ ਤੋ ਹਰ ਕੇ ਦਵਾਰ, ਮਤ ਹਰ ਪੂਛੇ ਕੌਣ ਹੈ, ਪਰਾ ਹਮਾਰੇ ਬਾਰ। ਇੱਕ ਭਗਤ ਕਬੀਰ ਜੀ ਕਹਿੰਦੇ ਨੇ ਵੀ ਮਰਨਾ ਵੀ ਉਹਦੇ ਦਵਾਰ ਤੇ ਹੈ ਤੇ ਇੰਨੀ ਨਿਰਮਲਤਾ ਦੇ ਨਾਲ ਮਰਨਾ ਹੈ ਵੀ ਉਹਦੇ ਦਰ ਤੇ ਮਰ ਕੇ ਪਏ ਹੋਈਏ ਤੇ ਉਹ ਪੁੱਛੇ ਵੀ ਨਾ ਵੀ ਇਹ ਕਿਉਂ ਪਏ ਨੇ ਤੇ ਕੌਣ ਪਏ ਨੇ। ਜੇ ਮਰਨ ਲੱਗਿਆਂ ਵੀ ਇੱਛਾ ਰੱਖੀਏ ਵੀ ਸਾਡੀਆਂ ਤਸਵੀਰਾਂ ਲੱਗਣ, ਸਾਡੇ ਬੁੱਤ ਲੱਗਣ, ਤੇ ਉਹ ਮੌਤ ਵੀ ਸਤਿਗੁਰ ਨੂੰ ਪ੍ਰਵਾਨ ਨਹੀਂ। ਸੋ ਨੌਜਵਾਨੋ, ਰਾਹ ਚੁਣਨਾ ਪੈਣਾ ਹੈ। ਇਹ ਗੁਲਾਮੀ ਕੋਈ ਐਸੀ ਚੀਜ਼ ਨਹੀਂ ਜਿਹੜੀ ਤੁਹਾਨੂੰ ਕੋਈ ਰੋਜ਼ ਆਣ ਕੇ ਸਵੇਰੇ ਦੱਸਿਆ ਕਰੇ ਕੋਈ ਚੌਕੀਦਾਰ ਵੀ ਭਾਈ ਫਲਾਣੇ ਘਰ ਵਾਲੇ ਤੁਸੀਂ ਗੁਲਾਮ ਜੋ, ਫਲਾਣੇ ਵਾਲੇ ਆਜ਼ਾਦ ਜੋ। ਗੁਲਾਮੀ ਇਹੋ ਹੀ ਹੈ। ਅੱਜ ਸਾਡੇ ਕੋਠਿਆਂ ਕੋਠਿਆਂ ਜਿੱਡੇ ਪੁੱਤ ਮਰ ਜਾਂਦੇ, ਕਿਸੇ ਨੂੰ ਕੋਈ ਫਰਕ ਨਹੀਂ ਪੈਂਦਾ। ਤੇ ਜਿੱਦਣ ਤੁਸੀਂ ਹੱਕਾਂ ਦੀ ਆਵਾਜ਼ ਚੁੱਕ ਲਓ, ਉਦਣ ਤੁਹਾਡੇ ਤੇ ਝੂਠੇ ਪਰਚੇ, ਉਦਣ ਤੁਹਾਡੇ ਲਈ ਜੇਲ੍ਹਾਂ, ਉਦਣ ਤੁਹਾਡੇ ਲਈ ਹਿੰਦੁਸਤਾਨ ਦੀ ਹਕੂਮਤ ਕੋਲ ਗੋਲੀਆਂ ਪਈਆਂ ਨੇ। ਤੇ ਜੇ ਤੁਸੀਂ ਨਸ਼ਿਆਂ 'ਚ ਪਲੀਤ ਹੋਣਾ ਹੈ, ਤੇ ਫਿਰ ਤੁਸੀਂ ਸੱਚੇ ਹੀ ਜੋ, ਫਿਰ ਤੁਹਾਨੂੰ ਕਿਸੇ ਨੇ ਕੁਝ ਨਹੀਂ ਕਹਿਣਾ। ਨਸ਼ੇ ਦਾ ਵਪਾਰੀ ਜਿਹਨੇ ਲੱਖਾਂ ਕਤਲ ਕੀਤੇ ਹੋਣ, ਉਹਨੂੰ ਫੜਾਵੇ ਕੋਈ ਤੇ ਪੁਲਿਸ ਸ਼ਾਮਾਂ ਤੱਕ ਛੱਡ ਦਿੰਦੀ ਹੈ। ਤੇ ਜੇ ਕੋਈ ਹੱਕ ਦੀ ਗੱਲ ਕਰੇ ਤੇ ਉਹਨੂੰ ਸਜ਼ਾਵਾਂ ਪੂਰੀਆਂ ਹੋਣ ਤੋਂ ਬਾਅਦ 'ਚ ਨਹੀਂ ਛੱਡਿਆ ਜਾਂਦਾ। ਇਹ ਗੁਲਾਮੀ ਨਹੀਂ ਤੇ ਹੋਰ ਕੀ ਹੈ? ਜੇ ਇਸ ਗੁਰੂ ਗ੍ਰੰਥ ਸਾਹਿਬ ਨੂੰ ਸੰਸਾਰ